Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਤੁਹਾਡਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਅਸੀਂ ਵੀ ਸਾਰੇ ਜਣ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਹਾਂਜੀ, ਆਪਾਂ ਕਰਦੇ ਹਾਂ ਜੀ ਆਪਣਾ ਵਲੌਗ ਸਟਾਰਟ। ਤੇ ਦਿਨ ਹੈਗਾ ਜੀ ਐਤਵਾਰ ਦਾ, ਟਾਈਮ ਜਿਹੜਾ ਸ਼ਾਮ ਦਾ ਟਾਈਮ ਆ। ਤੇ ਆਪਾਂ ਹੁਣ ਆਪਣਾ ਜਿਹੜਾ ਸ਼ਾਮ ਵਾਲਾ, ਜਾਣੀ ਕਿ ਆਥਣ ਵਾਲਾ ਰੋਟੀ ਟੁੱਕ ਦੀ ਤਿਆਰੀ ਕਰਦੇ ਹਾਂ, ਜਾਣੀ ਕਿ ਸਬਜ਼ੀ ਬਣਾਉਣੀ ਆ। ਤੇ ਆਪਾਂ ਸਭ ਤੋਂ ਪਹਿਲਾਂ ਮੈਂ ਲੱਗੀ ਸੀ ਜੀ ਚੌਂਤਰੇ 'ਚ ਝਾੜੂ ਲਗਾਉਣ, ਕਿਉਂਕਿ ਇੱਥੇ ਪੱਤੇ ਜਿਹੜੇ ਡਿੱਗਦੇ ਉਹ ਖਿੰਡ ਜਾਂਦੇ ਨੇ ਤੇ ਫਿਰ ਉਹ ਤਾਂ ਇਕੱਠੇ ਕਰਨੇ ਪੈਂਦੇ ਨੇ। ਤੇ ਬਾਕੀ ਤਾਂ ਚਲੋ ਵਿਹੜਾ ਮੈਂ ਸਾਰਾ ਨਹੀਂ ਸ਼ਾਮ ਦੇ ਟਾਈਮ 'ਤੇ ਸੁੰਬਰਦੀ, ਕਿਉਂਕਿ ਸਵੇਰੇ ਹੀ ਸੁੰਬਰਦੀ ਹੁੰਦੀ ਹਾਂ। ਬਾਕੀ ਤਾਂ ਸਾਰਾ ਵਿਹੜਾ ਰਹਿੰਦਾ ਸਾਫ਼, ਹੈ ਨਾ। ਤੇ ਪਰ ਇੱਥੇ ਜਿਵੇਂ ਪੱਤੇ ਖਿੰਡ ਜਾਂਦੇ ਨੇ, ਫਿਰ ਉਹ ਚੌਂਤਰੇ ਦੇ ਵਿੱਚ ਜਦੋਂ ਕੰਮ ਕਰਨਾ ਹੁੰਦਾ, ਜਿਵੇਂ ਰੋਟੀ ਪਾਣੀ ਬਣਾਉਣੀ ਹੈ, ਫਿਰ ਉਹ ਚੰਗੇ ਜਿਹੇ ਨਹੀਂ ਲੱਗਦੇ ਗੇ। ਤਾਂ ਕਰਕੇ ਪਹਿਲਾਂ ਆਪਾਂ ਜਿਵੇਂ ਝਾੜੂ ਲਗਾ ਲੈਂਦੇ ਹਾਂ। ਵੈਸੇ ਤਾਂ ਚਲੋ ਸਵੇਰੇ ਝਾੜੂ ਲਗਾ ਕੇ ਪੋਚਾ ਲਗਾਇਆ ਹੁੰਦਾ, ਤੇ ਪਰ ਮੈਂ ਝਾੜੂ ਦੇ ਨਾਲ ਹੁਣ ਜਿਹੜੇ ਪੱਤੇ ਆ ਤੇ ਇਹ ਆਪਾਂ ਇੱਧਰੋਂ ਕਰ ਦਿੰਦੇ ਹਾਂ ਜੀ ਸਾਫ਼। ਤੇ ਹਾਂਜੀ, ਲਓ ਜੀ, ਮੈਂ ਨਾ ਝਾੜੂ ਲਗਾ ਦਿੱਤਾ ਤੇ ਜਿਹੜੇ ਪੱਤੇ ਸੀਗੇ ਨਾ ਮੈਂ ਇੱਧਰ ਹੀ ਕਰਤੇ ਇੱਕ ਸਾਈਡ। ਮੈਂ ਕਿਹਾ ਚਲੋ ਸਵੇਰੇ ਇਹਨੂੰ ਸਾਫ਼ ਕਰੂੰਗੀ ਟੋਏ ਨੂੰ, ਜਾਣੀ ਕਿ ਸਵੇਰੇ ਇਹਦੇ 'ਚੋਂ ਕੱਢ ਲੂੰਗੀ, ਕਿਉਂਕਿ ਸਵੇਰ ਤੱਕ ਤਾਂ ਪੱਤੇ ਬਹੁਤ ਜ਼ਿਆਦਾ ਖਿੰਡ ਜਾਣੇ ਨੇ। ਮੈਂ ਕਿਹਾ ਹੁਣ ਮੈਂ ਸਾਰੇ ਉੱਧਰਲੀ ਸਾਈਡ ਲੈ ਕੇ ਗਈ ਤਾਂ ਮੈਨੂੰ ਸਾਰਾ ਵਿਹੜਾ ਸੁੰਬਰਨਾ ਪਊਗਾ। ਤੇ ਕਿਉਂਕਿ ਬਸ ਜਿਵੇਂ 5:30 ਦਾ ਟਾਈਮ ਸੀ, ਫਿਰ ਰਹਿਰਾਸ ਦਾ ਟਾਈਮ ਸੀਗਾ, ਤੇ ਰਹਿਰਾਸ ਦੇ ਟਾਈਮ 'ਤੇ ਝਾੜੂ ਲਗਾਉਣਾ ਚੰਗਾ ਨਹੀਂ ਮੰਨਿਆ ਜਾਂਦਾ। ਤੇ ਮੈਂ ਕਿਹਾ ਵੀ ਚਲੋ ਹੁਣ ਇਹ ਤਾਂ ਮੇਰੀ ਮਜਬੂਰੀ ਸੀ, ਕਿਉਂਕਿ ਇੱਥੇ ਮੈਂ ਹੁਣ ਰੋਟੀ ਟੁੱਕ ਬਣਾਉਣਾ ਸੀਗਾ ਤੇ ਫਿਰ ਪੱਤਿਆਂ ਜਿਹਿਆਂ ਦੇ ਵਿੱਚ ਹੈ ਨਾ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਆਪਾਂ ਅੱਗ ਮਚਾ ਲਈ ਸੀਗੀ ਤੇ ਹੁਣ ਨਾ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ। ਤੇ ਮੈਂ ਸਬਜ਼ੀ ਇੱਥੇ ਬਣਾਉਣੀ ਹੈਗੀ ਸੀਗੀ ਜੀ ਤੋਰੀਆਂ ਦੀ। ਤੇ ਕਿਉਂਕਿ ਨਾ ਆਂਟੀ ਗਏ ਹੋਏ ਸੀਗੇ ਜਿਵੇਂ ਪਿੰਡ, ਹੈ ਨਾ, ਤੇ ਫਿਰ ਉਹ ਲੈ ਕੇ ਆਏ ਸੀਗੇ ਉੱਥੋਂ, ਕਿਉਂਕਿ ਮਾਮੇ ਕੇ ਲੱਗੀਆਂ ਹੋਈਆਂ ਨੇ ਤੋਰੀਆਂ, ਹੈ ਨਾ। ਤੇ ਤੋਰੀਆਂ ਉਹਨਾਂ ਦੇ ਹੈਗੀਆਂ ਘਰ ਦੀਆਂ, ਤੇ ਕਾਫੀ ਵਾਰ ਪਹਿਲਾਂ ਵੀ ਉਹਨਾਂ ਨੇ ਭੇਜਤੀਆਂ, ਜਿਵੇਂ ਕੋਈ ਇੱਧਰੋਂ ਜਾਂਦਾ ਜਾਂ ਕੋਈ ਉੱਧਰੋਂ ਆਉਂਦਾ, ਫਿਰ ਉਹ ਭੇਜ ਦਿੰਦੇ ਹੁੰਦੇ ਨੇ, ਕਿਉਂਕਿ ਜਿਨ੍ਹਾਂ ਦੇ ਘਰ ਦੀ ਸਬਜ਼ੀ ਹੋ ਜਾਂਦੀ ਜਦੋਂ, ਉਹ ਖਾ ਖਾ ਕੇ ਅੱਕ ਜਾਂਦੇ ਨੇ, ਪਰ ਆਪਾਂ ਨੂੰ ਚੰਗੀ ਲੱਗਦੀ ਹੈ। ਕਿਉਂਕਿ ਇਸ ਵਾਰੀ ਸਾਡੇ ਨਾ ਤਾਂ ਕੋਈ ਕੱਦੂ, ਨਾ ਕੋਈ ਤੋਰੀ, ਕੋਈ ਵੀ ਸਬਜ਼ੀ ਨਹੀਂ ਹੋਈਗੀ। ਪਹਿਲਾਂ ਗਰਮੀ ਜ਼ਿਆਦਾ ਸੀਗੀ, ਉਸ ਤੋਂ ਬਾਅਦ ਫਿਰ ਮੀਂਹ ਪੈਣ ਕਰਕੇ ਤੇ ਕੋਈ ਵੀ ਸਬਜ਼ੀ ਨਹੀਂ ਰਹੀ ਹੈਗੀ। ਤੇ ਉਹਨਾਂ ਨੇ ਭੇਜਤੀਆਂ ਤੇ ਮੈਂ ਕਿਹਾ ਵੀ ਤੋਰੀਆਂ ਨਾ ਜਿਹੜੀਆਂ ਕਾਫੀ ਬੜੀਆਂ ਬੜੀਆਂ ਸੀਗੀਆਂ, ਜਾਣੀ ਕਿ ਵੱਡੀਆਂ ਸੀਗੀਆਂ। ਵੈਸੇ ਤਾਂ ਚਲੋ ਮੈਂ ਦੁੱਧ ਪਾ ਕੇ ਬਣਾਉਣੀ ਹੁੰਦੀ ਹਾਂ ਜ਼ਿਆਦਾਤਰ ਤੋਰੀਆਂ ਦੀ ਸਬਜ਼ੀ, ਹੈ ਨਾ। ਤੇ ਅੱਜ ਮੈਂ ਕਿਹਾ ਵੀ ਤੋਰੀਆਂ ਜਿਹੜੀਆਂ ਕਾਫੀ ਵੱਡੀਆਂ ਹੋਣ ਕਰਕੇ ਤੇ ਮੈਂ ਨਾ ਕਾਫੀ ਵੱਡੇ ਵੱਡੇ ਪੀਸ ਕੱਟ ਕੇ ਤੇ ਸੁੱਕੀ ਸਬਜ਼ੀ ਬਣਾਉਂਗੀ, ਕਿਉਂਕਿ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਵੱਡੇ ਵੱਡੇ ਪੀਸ ਕੱਟ ਕੇ ਪਿਆਜ਼ ਪਾ ਕੇ ਸੁੱਕੀ ਬਣਾਉਂਦੇ ਹਾਂ ਤਾਂ ਫਿਰ ਜਿਵੇਂ ਟਿੰਡੋ ਦੀ ਸਬਜ਼ੀ ਹੁੰਦੀ ਹੈ, ਇਸ ਤਰ੍ਹਾਂ ਦਾ ਸਵਾਦ ਆਉਂਦਾ ਇਹਦੇ 'ਚ, ਤੇ ਉਸੇ ਤਰੀਕੇ ਨਾਲ ਬਣ ਜਾਂਦੀ ਹੈ ਟਿੰਡੋ ਵਾਂਗੂ। ਤੇ ਬਾਕੀ ਮੈਂ ਕਿਹਾ ਵੀ ਅਰਸ਼ਨੂਰ ਨੇ ਨਹੀਂ ਖਾਣੀ ਹੈਗੀ ਇਸ ਤਰ੍ਹਾਂ, ਚਲੋ ਖਾ ਲੂਗਾ। ਤੇ ਆਪਾਂ ਸਬਜ਼ੀ ਨੂੰ ਤੜਕਾ ਲਗਾਤਾ ਅਤੇ ਨਾਲੋਂ ਨਾਲ ਜਿਹੜਾ ਸਮਾਨ ਸੀਗਾ ਮੈਂ ਉਹ ਵੀ ਚੱਕ ਕੇ ਅੰਦਰ ਰੱਖ ਰਹੀ ਸੀਗੀ, ਜਿੱਦਾਂ ਮਸਾਲੇਦਾਨੀ ਹੋ ਗਈ, ਤੇਲ ਵਗੈਰਾ ਹੋ ਗਿਆ, ਹੈ ਨਾ, ਵੀ ਆਪਾਂ ਸਾਰਾ ਖਲਾਰਾ ਜਿਹੜਾ ਚੱਕ ਦਿੰਦੇ ਹੁੰਦੇ ਨਾਲ ਦੀ ਨਾਲ ਹੀ। ਹੁਣ ਇਹ 2 ਮਿੰਟਾਂ 'ਚ ਆਪਣੀ ਜਿਹੜੀ ਸਬਜ਼ੀ ਬਣ ਜਾਣੀ ਆ, ਕਿਉਂਕਿ ਜ਼ਿਆਦਾ ਟਾਈਮ ਨਹੀਂ ਲੈਂਦੀਆਂ, ਹੈ ਨਾ, ਤੋਰੀਆਂ ਦੀ ਸਬਜ਼ੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਅਤੇ ਆਪਣੀ ਜਿਹੜੀ ਸਬਜ਼ੀ ਬਣ ਰਹੀ ਹੈ ਜੀ, ਅਤੇ ਨਾਲ ਦੀ ਨਾਲ ਮੈਂ ਆਟਾ ਵੀ ਛਾਣ ਕੇ ਰੱਖ ਲਿਆ ਸੀਗਾ ਪਹਿਲਾਂ ਇੱਥੇ, ਅਤੇ ਹੁਣ ਮੈਂ ਫਟਾਫਟ ਜਿਹੜਾ ਆਟਾ ਸੀਗਾ ਉਹ ਵੀ ਗੁੰਨ ਦਿੰਦੀ ਹਾਂ, ਅਤੇ ਜਦ ਤੱਕ ਮੇਰੀ ਸਬਜ਼ੀ ਬਣੂਗੀ ਅਤੇ ਜਦ ਤੱਕ ਮੈਂ ਆਟਾ ਗੁੰਨ ਲੂੰਗੀ, ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਦੁੱਧ ਵਗੈਰਾ ਗਰਮ ਕਰਕੇ ਅਤੇ ਨਾਲ ਦੀ ਨਾਲ ਹੀ ਰੋਟੀ ਸੇਕ ਲਾਂਗੇ। ਅਤੇ ਲਓ ਜੀ, ਮੈਂ ਹੁਣ ਆਟਾ ਗੁੰਨਣ ਲੱਗ ਗਈ ਸੀਗੀ ਅਤੇ ਬਾਬਾ ਜੀ ਵੀ ਰਹਿਰਾਸ ਕਰਨ ਲੱਗ ਗਏ ਸੀ ਗੁਰਦੁਆਰਾ ਸਾਹਿਬ। ਅਤੇ ਸਵੇਰੇ ਜਿਵੇਂ ਅੰਮ੍ਰਿਤ ਵੇਲੇ ਆਪਾਂ ਉੱਠ ਕੇ ਜਦੋਂ ਕੰਮ ਕਾਰ ਕਰਦੇ ਹਾਂ ਤਾਂ ਉਸ ਟਾਈਮ 'ਤੇ ਵੀ, ਹੈ ਨਾ, ਜਿਵੇਂ ਨਿਤਨੇਮ ਹੁੰਦਾ ਗੁਰਦੁਆਰਾ ਸਾਹਿਬ, ਜਿਵੇਂ ਪਾਠ ਹੁੰਦਾ ਹੈ ਨਾ, ਅਤੇ ਜਿਵੇਂ ਸ਼ਾਮ ਦੇ ਟਾਈਮ 'ਤੇ ਰਹਿਰਾਸ ਦਾ ਟਾਈਮ ਹੁੰਦਾ, ਅਤੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ, ਹੈ ਨਾ, ਆਵਾਜ਼ ਆਉਂਦੀ ਹੈ ਗੁਰਬਾਣੀ ਦੀ, ਤਾਂ ਨਾ ਕੰਮ ਕਰਨੇ ਹੋਰ ਵੀ ਆਸਾਨ ਹੋ ਜਾਂਦੇ ਨੇ, ਹੈ ਨਾ, ਕਿਉਂਕਿ ਵਧੀਆ ਸੋਹਣਾ ਲੱਗਦਾ ਅਤੇ ਮਨ ਨੂੰ ਵੀ ਸਕੂਨ ਮਿਲਦਾ, ਹੈ ਨਾ, ਕਿ ਚਲੋ ਨਾਲ ਆਪਾਂ ਗੁਰਬਾਣੀ ਸੁਣ ਰਹੇ ਹਾਂ ਅਤੇ ਨਾਲ ਨਾਲ ਆਪਾਂ ਜਿਹੜੇ ਆਪਣੇ ਘਰ ਦੇ ਕੰਮ ਕਾਰ ਵੀ ਨਿਬੇੜ ਰਹੇ ਹਾਂ, ਹੈ ਨਾ। ਅਤੇ ਪਿੰਡਾਂ ਦੇ ਵਿੱਚ ਇਹ ਚੀਜ਼ ਬਹੁਤ ਵਧੀਆ ਲੱਗਦੀ ਆ, ਸਕੂਨ ਦਿੰਦੀ ਹੈ ਇਹ ਚੀਜ਼, ਹੈ ਨਾ।
ਤੇ ਹਾਂਜੀ ਲਓ ਜੀ, ਇੱਥੇ ਆਪਣੀ ਜਿਹੜੀ ਸਬਜ਼ੀ ਆ ਉਹ ਬਣ ਗਈ ਸੀਗੀ ਤੇ ਹੁਣ ਮੈਂ ਨਾਲ ਦੀ ਨਾਲ ਰੋਟੀ ਸੇਕਣ ਲੱਗ ਗਈ। ਮੈਂ ਕਿਹਾ ਵੀ ਚਲੋ ਰੋਟੀ ਵੀ ਬਣਾ ਲਾਂ, ਕਿਉਂਕਿ ਅੱਗ ਮੱਚ ਰਹੀ ਸੀਗੀ। ਮੈਂ ਕਿਹਾ ਫਿਰ ਇਹ ਵੇਸਟ ਜਾਊਗੀ ਹੈ ਨਾ, ਬਾਲਣ ਵੀ ਪਾਥੀਆਂ ਬਣਾਉਣੀਆਂ ਵੀ ਬਹੁਤ ਔਖੀਆਂ। ਮੈਂ ਕਿਹਾ ਐਵੇਂ ਵੀ ਫਜ਼ੂਲ ਮੱਚ ਰਹੀ ਆ ਅੱਗ ਹੈ ਨਾ। ਅਤੇ ਕਿਉਂਕਿ ਹਰੇਕ ਛੋਟੀ ਛੋਟੀ ਚੀਜ਼ ਨੂੰ ਆਪਾਂ ਜਿਵੇਂ ਮੈਂ ਪਤਾ ਨਹੀਂ ਕਿਉਂ ਮੇਰੀ ਆਦਤ ਹੀ ਆ ਜਾਂ ਪਤਾ ਨਹੀਂ ਵੀ ਬਾਕੀ ਭੈਣਾਂ ਵੀ ਐਵੇਂ ਕਰਦੀ ਹੋਣ, ਮੈਨੂੰ ਨਾ ਹਰੇਕ ਛੋਟੀ ਛੋਟੀ ਚੀਜ਼ ਮੈਂ ਬੜੀ ਸੀਰੀਅਸ ਜਿਹੀ ਲੈ ਲੈਂਦੀ ਹੁੰਦੀ ਹਾਂ ਕਿ ਹੈ ਨਾ ਇਹਦਾ ਆਪਾਂ ਨੂੰ ਵੀ ਆਪਾਂ ਇਹਦਾ ਕਿਉਂ ਨੁਕਸਾਨ ਕਰਨਾ ਜਾਂ ਇਹਦੇ ਨਾਲ ਫਜ਼ੂਲ ਖਰਚਾ ਵੀ ਆਪਣਾ ਹੈ ਨਾ ਨੁਕਸਾਨ ਹੁੰਦਾ ਏ ਵੀ ਕਿਉਂ ਕਰਨਾ ਹੈ ਨਾ। ਹੁਣ ਮੈਂ ਜਿਵੇਂ ਸਬਜ਼ੀ ਬਣਾਈ ਸੀ, ਉਸ ਤੋਂ ਬਾਅਦ ਮੈਂ ਕਿਹਾ ਵੀ ਅੱਗ ਐਵੇਂ ਵੇਸਟ ਜਾਊਗੀ, ਮੈਂ ਫਟਾਫਟ ਰੋਟੀ ਵੀ ਸੇਕ ਲਾਂ। ਅਤੇ ਬਾਕੀ ਟਾਈਮ ਤਾਂ ਹੋਇਆ ਹੀ ਪਿਆ ਸੀਗਾ ਨਾ। ਮੈਂ ਕਿਹਾ ਚਲੋ ਮੈਂ ਹੁਣ ਰੋਟੀ ਸੇਕ ਲੂੰਗੀ, ਉਸ ਤੋਂ ਬਾਅਦ ਜਿਹੜਾ ਸੇਕ ਹੋਊਗਾ ਜਿਵੇਂ ਇਹਦੇ 'ਤੇ ਆਪਾਂ ਦੁੱਧ ਵਗੈਰਾ ਰੱਖ ਦਾਂਗੇ ਹੈ ਨਾ ਗਰਮ ਹੋਣ ਵਾਸਤੇ, ਚਲੋ ਦੁੱਧ ਵੀ ਗਰਮ ਹੋ ਜਾਊਗਾ। ਅਤੇ ਬਾਕੀ ਹੁਣ ਮੈਂ ਜ਼ਿਆਦਾਤਰ ਜਿਹੜਾ ਸਾਰਾ ਕੰਮ ਆ ਚੁੱਲ੍ਹੇ 'ਤੇ ਹੀ ਕਰਿਆ ਕਰੂੰਗੀ ਸੁਬਾਹ ਸ਼ਾਮ ਦੇ ਟਾਈਮ 'ਤੇ, ਕਿਉਂਕਿ ਅੱਗੇ ਤਾਂ ਸਵੇਰ ਦੇ ਟਾਈਮ 'ਤੇ ਵੀ ਇਸ ਤਰ੍ਹਾਂ ਹੁੰਦਾ ਸੀਗਾ ਜਿਵੇਂ ਧੁੱਪ ਆ ਜਾਂਦੀ ਸੀਗੀ ਚੁੱਲ੍ਹੇ 'ਤੇ, ਪਰ ਹੁਣ ਡੇਕ ਥੋੜ੍ਹੀ ਜਿਹੀ ਬੜੀ ਹੋ ਰਹੀ ਆ ਤਾਂ ਡੇਕ ਦੀ ਜਿਹੜੀ ਆ ਛਾਂ ਹੋ ਜਾਇਆ ਕਰੂਗੀ ਹੈ ਨਾ। ਅਤੇ ਬਾਕੀ ਜਿਵੇਂ ਸਰਦੀਆਂ ਦੇ ਵਿੱਚ ਤਾਂ ਚਲੋ ਧੁੱਪ ਚੰਗੀ ਲੱਗਦੀ ਆ, ਵੀ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਬਾਕੀ ਦਿਨ ਵੀ ਬਹੁਤ ਛੋਟੇ ਹੋ ਗਏ ਅਤੇ ਬਹੁਤ ਫਰਕ ਪੈ ਗਿਆ ਦਿਨਾਂ ਦਾ। ਅਤੇ ਲਓ ਜੀ, ਉਸ ਤੋਂ ਬਾਅਦ ਹੈ ਨਾ ਸ਼ਾਮ ਦਾ ਆਪਾਂ ਰੋਟੀ ਟੁੱਕ ਕਰਨ ਤੋਂ ਬਾਅਦ ਹੈ ਨਾ, ਅਤੇ ਫਿਰ ਉਸ ਤੋਂ ਅੱਗੇ ਮੈਂ ਕੋਈ ਵੀ ਜਿਹੜਾ ਵਲੋਗ ਨਹੀਂ ਬਣਾਇਆ ਸੀਗਾ। ਅਤੇ ਇਹ ਹੈਗਾ ਜੀ ਅਗਲੇ ਦਿਨ ਦਾ ਦੁਪਹਿਰ ਦਾ ਟਾਈਮ ਹੈ, ਜਾਣੀ ਕਿ ਸੋਮਵਾਰ ਦਾ ਟਾਈਮ ਜਿਹੜਾ ਹੈਗਾ ਜੀ ਇੱਥੇ 1:30 ਵਜੇ ਦਾ ਟਾਈਮ ਆ। ਅਤੇ ਅੱਗੇ ਮੈਂ 2 ਕੁ ਵਜੇ ਜਿਵੇਂ ਦੁਪਹਿਰ ਦੀ ਚਾਹ ਰੋਟੀ ਦਾ ਆਹਾਰ ਕਰਦੀ ਸੀ, ਬਟ ਹੁਣ ਮੈਂ 1:30 ਵਜੇ ਕਰ ਲੈਂਦੀ ਹਾਂ, ਕਿਉਂਕਿ ਫਿਰ ਨਾ ਦਿਨ ਛੋਟੇ ਹੋਣੇ ਕਰਕੇ ਫਿਰ ਲੇਟ ਹੋ ਜਾਂਦੀ ਹਾਂ ਸ਼ਾਮ ਦੇ ਟਾਈਮ 'ਤੇ। ਤਾਂ ਕਰਕੇ ਫਿਰ ਮੈਂ 1:30 ਵਜੇ ਵੀ ਦੁਪਹਿਰ ਦੀ ਚਾਹ ਰੋਟੀ ਦਾ ਤਿਆਰੀ ਕਰਨ ਲੱਗ ਜਾਂਦੀ ਹਾਂ। ਅਤੇ ਅੱਜ ਆਪਾਂ ਦੁਪਹਿਰ ਜਿਵੇਂ ਰੋਟੀ ਨਹੀਂ ਬਣਾਉਣੀ ਸੀਗੀ, ਚੌਲ ਹੀ ਬਣਾਉਣੇ ਸੀ ਨਮਕੀਨ। ਅਤੇ ਆਪਾਂ ਇੱਥੇ ਹੁਣ ਗੈਸ ਨਾ ਬਾਹਰ ਹੀ ਰੱਖਿਆ ਹੋਇਆ ਸੀਗਾ, ਅਤੇ ਮੈਂ ਕਿਹਾ ਵੀ ਚੱਲ ਮੈਂ ਹੁਣ ਇੱਥੇ ਹੀ ਬਣਾ ਲੈਂਦੀ ਹਾਂ, ਵੀ ਅੰਦਰ ਨਹੀਂ ਕਰਦੀ, ਕਿਉਂਕਿ ਜਿਵੇਂ ਸਵੇਰੇ ਮੈਂ ਸਾਫ਼ ਵਗੈਰਾ ਕਰਕੇ ਇਹਨੂੰ ਚੰਗੀ ਤਰ੍ਹਾਂ ਨਾ, ਅਤੇ ਬਾਅਦ 'ਚ ਮੈਂ ਅੰਦਰ ਨਹੀਂ ਕੀਤਾ ਸੀ ਕਿਉਂਕਿ ਇੱਥੇ ਛਾਂ ਹੀ ਸੀਗੀ। ਮੈਂ ਕਿਹਾ ਚੱਲ ਇੱਥੇ ਪਿਆ ਰਹਿਣ ਦੇ, ਬਾਅਦ 'ਚ ਕਰ ਦੂੰਗੀ ਅੰਦਰ ਦੁਪਹਿਰ ਦੀ ਚਾਹ ਰੋਟੀ ਬਣਾ ਕੇ। ਅਤੇ ਹੁਣ ਆਪਾਂ ਲੱਗੇ ਹਾਂ ਜੀ, ਇੱਧਰ ਚਾਹ ਰੱਖ ਦਿੱਤੀ ਇੱਕ ਸਾਈਡ ਅਤੇ ਇੱਧਰ ਆਪਾਂ ਇੱਕ ਸਾਈਡ ਚੌਲਾਂ ਨੂੰ ਤੜਕਾ ਲਗਾ ਦਿੰਦੇ ਹਾਂ। ਮੈਂ ਚੌਲ ਵੀ ਧੋ ਕੇ ਰੱਖ ਲਏ ਸੀਗੇ ਅਤੇ ਆਪਾਂ ਪਿਆਜ਼ ਕੱਟ ਲਏ, ਹੋਰ ਤਾਂ ਕੁਛ ਨਹੀਂ ਪਾਇਆ ਹੈਗਾ ਜ਼ਿਆਦਾ, ਇਕੱਲਾ ਪਿਆਜ਼ ਹੀ ਪਾਇਆ, ਕਿਉਂਕਿ ਹੋਰ ਜਿਵੇਂ ਪਾਉਣ ਨੂੰ ਕੁਛ ਨਹੀਂ ਹੈਗੇ ਸੀ, ਮਟਰ ਵਗੈਰਾ ਹੈ ਨਾ।
ਤੇ ਆਪਾਂ ਹੁਣ ਫਟਾਫਟ ਚੌਲਾਂ ਨੂੰ ਤੜਕਾ ਲਗਾ ਕੇ ਤੇ ਇੱਕ ਸਾਈਡ ਆਪਣੇ ਜਿਹੜੇ ਚੌਲ ਆ ਉਹ ਪੱਕ ਜਾਣਗੇ ਤੇ ਇੱਕ ਸਾਈਡ ਚਾਹ ਬਣ ਜੂਗੀ। ਤੇ ਕਿਉਂਕਿ 2:30 ਵਜੇ ਅਰਸ਼ਨੂਰ ਆ ਜਾਂਦਾ, ਫਿਰ ਮੈਂ 2:30 ਵਜੇ ਜਿਵੇਂ ਉਸ ਤੋਂ ਪਹਿਲਾਂ ਚਾਹ ਰੋਟੀ ਦੀ ਤਿਆਰੀ ਕਰ ਲੈਂਦੀ ਹਾਂ ਤੇ ਉਸ ਤੋਂ ਬਾਅਦ ਫਿਰ ਮੈਂ ਨੂਰ ਨੂੰ ਚਾਹ ਰੋਟੀ ਵੀ ਉਹਨੂੰ ਖਵਾ ਪਿਆ ਕੇ ਹੈ ਨਾ, ਫਿਰ ਭਾਂਡੇ ਵਗੈਰਾ ਸਾਫ਼ ਕਰਕੇ 3 ਵਜੇ ਫਿਰ ਮੈਂ ਪਸ਼ੂਆਂ ਵੱਲ ਜਾਣਾ ਹੁੰਦਾ ਹੈ ਨਾ, ਕਿਉਂਕਿ ਫਿਰ ਉੱਧਰ ਅੱਗੇ 4 ਵਜੇ ਪੱਠੇ ਪਾਉਂਦੇ ਸੀਗੇ, ਹੁਣ 3 ਵਜੇ ਪਾਉਣ ਲੱਗ ਗਏ, ਕਿਉਂਕਿ ਦਿਨਾਂ ਦਾ ਫਰਕ ਪੈ ਗਿਆ ਕਰਕੇ। ਤੇ ਲਓ ਜੀ, ਆਪਾਂ ਚੌਲਾਂ ਨੂੰ ਲਗਾ ਦਿੰਦੇ ਹਾਂ ਤੜਕਾ। ਤੇ ਪਿਆਜ਼ ਨਾ ਮੈਂ ਕੱਟ ਤਾਂ ਲਏ ਸੀ, ਉਹ ਵਿੱਚ ਕਿਤੇ ਪਿਆਜ਼ ਅੱਧਾ ਰਹਿ ਗਿਆ ਉਸੇ ਤਰ੍ਹਾਂ ਕੱਟਣ ਵਾਲਾ, ਜਾਣੀ ਕਿ ਫਾੜੀ ਵੱਡੀ ਸੀ। ਫਿਰ ਮੈਂ ਕਿਹਾ ਚੱਲ ਮੈਂ ਇਹਨੂੰ ਹੱਥ ਨਾਲ ਭੰਨ ਕੇ ਤੇ ਕਰ ਦਿੰਦੀ ਹਾਂ ਸੈੱਟ, ਕਿਉਂਕਿ ਉਹ ਨੀਚੇ ਰਹਿ ਗਈ ਕਿਤੇ ਫਾੜੀ ਹੈ ਨਾ ਕੱਟਣ ਵਾਲੀ। ਤੇ ਲਓ ਜੀ, ਆਪਾਂ ਤੜਕਾ ਲਗਾ ਕੇ ਫਟਾਫਟ ਚੌਲ ਰੱਖ ਦਿੰਦੇ ਹਾਂ ਬਣਨ ਵਾਸਤੇ। ਤੇ ਚੌਲ ਮੈਂ ਪਹਿਲਾਂ ਹੀ ਧੋ ਕੇ ਰੱਖੇ ਹੋਏ ਸੀਗੇ ਇੱਥੇ। ਤੇ ਹਾਂਜੀ, ਲਓ ਜੀ, ਆਪਾਂ ਰੱਖ ਦਿੱਤੇ, ਕੁੱਕਰ ਕਰਤਾ ਬੰਦ ਚੌਲ ਪੱਕਣ ਵਾਸਤੇ। ਚਾਹ ਵੀ ਆਪਣੀ ਇੱਧਰ ਰਿੱਝ ਰਹੀ ਆ ਤੇ ਆਪਣੇ ਜਿਹੜੇ ਚੌਲ ਵੀ ਬਣ ਰਹੇ ਆ। ਤੇ ਹੁਣ ਆਪਾਂ ਜਾਣੀ ਕਿ ਇੱਥੇ ਮੈਂ ਚੌਲ ਪਾ ਕੇ ਲਿਆਈ ਸੀ ਪਲੇਟ ਦੇ ਵਿੱਚ, ਕਿਉਂਕਿ ਮੈਨੂੰ ਐਂ ਸੀ ਵੀ ਠੰਡੇ ਹੋ ਜਾਣਗੇ, ਫਿਰ ਮੈਂ ਛੋਟੀਆਂ ਪਲੇਟਾਂ ਦੇ ਵਿੱਚ ਅਲੱਗ-ਅਲੱਗ ਉਸੇ ਤਰ੍ਹਾਂ ਪਾ ਦੂੰਗੀ। ਵੱਡੀ ਪਲੇਟ ਦੇ ਵਿੱਚ ਤਾਂ ਕੱਢ ਲਏ ਸੀ, ਮੈਂ ਕਿਹਾ ਵੀ ਚਲੋ ਠੰਡੇ ਹੋ ਜਾਣਗੇ ਇੱਥੇ ਪੱਖੇ ਦੀ ਹਵਾ ਦੇ ਨਾਲ। ਤੇ ਫਿਰ ਇੱਥੇ ਨਾ ਆਪਾਂ ਚਾਹ ਪਾਣੀ ਪੀਣ ਤੋਂ ਬਾਅਦ ਨੂਰ ਵੀ ਸਕੂਲ ਤੋਂ ਆ ਗਿਆ ਸੀਗਾ ਤੇ ਉਹਨੂੰ ਵੀ ਆਪਾਂ ਚਾਹ ਪਾਣੀ ਪਿਆ ਤਾ। ਉਸ ਤੋਂ ਬਾਅਦ ਹੁਣ ਟਾਈਮ ਜਿਹੜਾ ਇੱਥੇ ਹੈਗਾ ਜੀ 3 ਵੱਜ ਗਏ ਨੇ। ਤੇ ਆਪਾਂ ਮੱਝਾਂ ਨੂੰ ਲੱਗੇ ਹਾਂ ਸੰਨੀ ਕਰਨ। ਤੇ ਆਪਾਂ ਖਲ ਦਾਣਾ ਤਾਂ ਪਹਿਲਾਂ ਹੀ ਭਿਉਂ ਕੇ ਰੱਖ ਲੈਂਦੇ ਹੁੰਦੇ ਜਿਵੇਂ ਸਵੇਰ ਦੇ ਟਾਈਮ 'ਤੇ। ਹੁਣ ਅਸੀਂ ਖਲ ਦੇ ਵਿੱਚ ਥੋੜ੍ਹਾ ਜਿਹਾ ਚੋਕਰ ਪਾਉਂਦੇ ਹੁੰਦੇ ਹਾਂ, ਚੋਕਰ ਭਿਉਂਦੇ ਹਾਂ, ਕਿਉਂਕਿ ਸਾਡੀਆਂ ਕੁਛ ਕੁ ਮੱਝਾਂ ਜਿਵੇਂ ਹੈਗੀਆਂ, ਇੱਕ ਦੋ ਪਸ਼ੂ ਹੈਗੇ ਨੇ ਵਿੱਚ ਜਿਹੜੇ ਇਕੱਲੀ ਸਰ੍ਹੋਂ ਦੀ ਖਲ ਖਾਂਦੇ ਨਹੀਂ ਹੈਗੇ, ਤਾਂ ਕਰਕੇ ਫਿਰ ਵਿੱਚ ਨਾ ਚੋਕਰ ਭਿਉਂ ਦਿੰਦੇ ਹਾਂ। ਤੇ ਪਹਿਲਾਂ ਆਪਾਂ ਇੱਕ ਸਾਈਡ ਪਾ ਕੇ ਜਾਣੀ ਕਿ ਇੱਧਰ ਲਾ ਲੈਂਦੇ ਹਾਂ ਤੇ ਇੱਧਰ ਲਾ ਕੇ ਫਿਰ ਇੱਧਰਲੇ ਮੱਝਾਂ ਬੰਨ੍ਹ ਦਾਂਗੇ, ਉਸ ਤੋਂ ਬਾਅਦ ਦੂਸਰੀ ਸਾਈਡ ਲਾਵਾਂਗੇ। ਤੇ ਲਓ ਜੀ, ਆਪਾਂ ਨਾ ਹੁਣ ਚੰਗੀ ਤਰ੍ਹਾਂ ਪਹਿਲਾਂ ਸੰਨੀ ਰਲਾ ਲਈਏ। ਤੇ ਬਾਕੀ ਨਾ ਮੈਂ ਇੱਕ ਹੋਰ ਗੱਲ ਕਰਨੀ ਸੀ, ਜਿਵੇਂ ਹੁਣ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਹੈ ਨਾ ਵੀ ਹੈ ਨਾ ਕਿੰਨਾ ਵਧੀਆ ਸਿੰਗਰ ਆ ਵੀਰਾ ਹੈ ਨਾ, ਰਾਜਵੀਰ ਜਵੰਦਾ ਨਾ, ਇੰਨੇ ਵਧੀਆ, ਮੈਨੂੰ ਤਾਂ ਵੀਰਾ ਮੇਰਾ ਫੇਵਰਟ ਸਿੰਗਰ ਆ ਵੀਰਾ। ਤੇ ਮੈਨੂੰ ਵੀਰੇ ਦਾ ਹਰੇਕ Song ਇੰਨਾ ਵਧੀਆ ਲੱਗਦਾ ਨਾ। ਨਾਲੇ ਇਸ ਤਰ੍ਹਾਂ ਹੁੰਦਾ ਕਿ ਪਰਿਵਾਰਕ ਗੀਤ ਹੁੰਦੇ ਨੇ ਵੀਰੇ ਦੇ, ਜਿਸ ਤਰ੍ਹਾਂ ਮਰਜ਼ੀ ਆਪਾਂ ਆਪਦੇ ਹੈ ਨਾ ਮਾਂ ਪਿਓ ਦੇ ਨਾਲ ਬੈਠ ਕੇ, ਭੈਣ ਭਰਾ ਦੇ ਨਾਲ ਬੈਠ ਕੇ, ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹਾਂ। ਕਦੇ ਇਸ ਤਰ੍ਹਾਂ ਨਹੀਂ ਹੋਇਆ ਹੈਗਾ ਕਿ ਵੀਰੇ ਦਾ ਆਪਾਂ ਕੋਈ ਵੀ Song ਲੱਗਾ ਹੋਵੇ ਤੇ ਆਪਾਂ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਉੱਠ ਕੇ ਜਾਣਾ ਪਵੇ, ਵੀ ਆਪਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਈ। ਕਦੇ ਵੀ ਕੋਈ ਇਸ ਤਰ੍ਹਾਂ ਦਾ ਗੀਤ ਵੀਰੇ ਦਾ ਆਇਆ ਹੀ ਨਹੀਂ ਹੈਗਾ ਹੈ ਨਾ।
ਪਰ ਜਿਹੜੀ ਮੁਸੀਬਤ ਵੀਰੇ 'ਤੇ ਆਈ ਆ, ਚਲੋ ਹੈ ਨਾ, ਕਹਿੰਦੇ ਹੁੰਦੇ ਵੀ ਵੀਰੇ ਦੇ ਕਿਸਮਤ ਦੇ ਵਿੱਚ ਉਹ ਸੱਟ ਲਿਖੀ ਸੀ ਹੈ ਨਾ, ਅਤੇ ਪਰਮਾਤਮਾ ਉਵੇਂ ਹੈ ਨਾ ਉਹ ਵੀ ਜਿਵੇਂ ਜੋ ਕਿਸਮਤ ਦੇ ਵਿੱਚ ਹੁੰਦਾ ਹੈ ਨਾ, ਉਹ ਉਸੇ ਤਰ੍ਹਾਂ ਹੁੰਦਾ ਹੈ ਨਾ, ਉਵੇਂ ਜ਼ਰੀਆ ਬਣ ਜਾਂਦਾ ਵੀ ਉਸੇ ਜਗ੍ਹਾ 'ਤੇ ਆਪਾਂ ਚੱਲ ਕੇ ਜਾਂਦੇ ਹਾਂ ਜਿੱਥੇ ਆਪਣਾ ਜੋ ਵੀ ਨੁਕਸਾਨ ਹੋਣਾ ਜਾਂ ਕੁਛ ਵੀ ਲਿਖਿਆ ਹੁੰਦਾ ਹੈ ਨਾ। ਪਰ ਹਰ ਇੱਕ ਘਰ ਦੇ ਵਿੱਚ ਵੀਰੇ ਲਈ ਅਰਦਾਸ ਕੀਤੀ ਗਈ ਆ। ਇਹ ਨਹੀਂ ਹੈਗਾ ਵੀ ਕੋਈ ਵਿਰਲਾ ਵਾਂਝਾ ਹੋਊਗਾ ਜਿਹਨੇ ਨਾ ਅਰਦਾਸ ਕੀਤੀ ਹੋਊਗੀ। ਤਕਰੀਬਨ ਹਰ ਇੱਕ ਪਰਿਵਾਰ ਨੇ ਹੈ ਨਾ ਅਰਦਾਸ ਕੀਤੀ ਆ, ਹਰ ਇੱਕ ਵੀਰ ਨੇ, ਹਰ ਇੱਕ ਭੈਣ ਨੇ ਅਰਦਾਸ ਕੀਤੀ ਆ ਨਾ। ਅਤੇ ਮੈਂ ਵੀ ਅਰਦਾਸ ਕਰਦੀ ਹਾਂ ਸਵੇਰੇ ਸ਼ਾਮ ਜਦੋਂ ਵੀ ਮੈਂ ਜੋਤ ਬੱਤੀ ਲਾਉਂਦੀ ਹਾਂ, ਮੈਂ ਵੀਰੇ ਲਈ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ ਕਿ ਵੀਰਾ ਪਹਿਲਾਂ ਦੀ ਤਰ੍ਹਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਉਸੇ ਤਰ੍ਹਾਂ ਸੋਹਣੇ ਸੋਹਣੇ ਗੀਤ ਲੈ ਕੇ ਆਵੇ ਅਤੇ ਜਲਦੀ ਆਪਣੇ ਪਰਿਵਾਰ ਦੇ ਵਿੱਚ ਠੀਕ ਹੋ ਕੇ ਆਵੇ। ਅਤੇ ਤੁਸੀਂ ਵੀ ਸਾਰੇ ਭੈਣ ਭਰਾ ਜ਼ਰੂਰ ਅਰਦਾਸ ਕਰਿਓ। ਅਤੇ ਹਾਂਜੀ, ਬਾਕੀ ਨਾ ਅੱਜ ਮੈਂ ਨਾ ਸਵੇਰੇ ਸਵੇਰੇ ਇੱਕ ਨਾ ਪੋਸਟ ਦੇਖੀ ਅਤੇ ਉਹਦੇ ਉੱਪਰ ਸੀਗਾ ਹੈ ਨਾ, ਜਿਵੇਂ ਕਿ ਕਹਿੰਦੇ ਕਿ ਉਹਨਾਂ ਦੀ ਬੇਟੀ ਨੇ ਹੈ ਨਾ ਕਿਹਾ ਕਿ ਮੇਰੇ ਪਾਪਾ ਲਈ ਅਰਦਾਸ ਕਰੋ। ਹਾਏ, ਮੈਂ ਉਹ ਪੋਸਟ ਦੇਖੀ ਤਾਂ ਮੇਰਾ ਇੰਨਾ ਮਨ ਦੁਖੀ ਹੋਇਆ ਨਾ ਕਿ ਹੈ ਨਾ ਵੀ ਕਿਉਂਕਿ ਮੈਨੂੰ ਆਪਾਂ ਨੂੰ ਵੈਸੇ ਮੈਨੂੰ ਨਹੀਂ ਪਤਾ ਹੈਗਾ, ਠੀਕ ਹੈ, ਮੈਂ ਵੀਰੇ ਦੇ ਸੌਂਗ ਜ਼ਰੂਰ ਸੁਣਦੀ ਹਾਂ, ਪਰ ਮੈਨੂੰ ਇੰਨਾ ਨਹੀਂ ਪਤਾ ਹੈਗਾ ਕਿ ਵੀਰੇ ਦੇ ਹੈ ਨਾ ਕਿੰਨੇ ਬੱਚੇ ਨੇ ਹੈ ਨਾ, ਬੇਟੀ ਆ ਜਾਂ ਬੇਟਾ ਹੈ, ਇੱਕ ਬੱਚਾ ਹੈ ਜਾਂ ਦੋ ਬੱਚੇ ਨੇ ਹੈ ਨਾ, ਉਹਨਾਂ ਬਾਰੇ ਨਹੀਂ ਪਤਾ। ਬਟ ਮੈਂ ਪੋਸਟ ਦੇਖੀ ਨਾ ਹੈ ਨਾ, ਅਤੇ ਉਹ ਪੋਸਟ ਨੇ ਨਾ ਲੂੰ ਕੰਡੇ ਖੜ੍ਹੇ ਕਰ ਦਿੱਤੇ, ਇੰਨਾ ਜ਼ਿਆਦਾ ਦੁੱਖ ਹੋਇਆ ਉਹ ਪੋਸਟ ਨੂੰ ਦੇਖ ਕੇ ਹੈ ਨਾ। ਪਰ ਕਹਿੰਦੇ ਆ ਵੀ ਉਹ ਨੰਨੀ ਜਾਨ ਦੀ ਹੈ ਨਾ, ਛੋਟੀ ਜਿਹੀ ਬੱਚੀ ਹੈ ਹੈ ਨਾ, ਵੀ ਉਹਦੀ ਤਾਂ ਪਰਮਾਤਮਾ ਜ਼ਰੂਰ ਸੁਣੂਗਾ ਹੈ ਨਾ, ਕਿਉਂਕਿ ਹਰੇਕ ਧੀ ਦਾ ਦਰਦ, ਹਰੇਕ ਧੀ ਦਾ ਦਰਦ ਵੀਰੇ ਨੇ ਸਮਝ ਕੇ ਉਸ ਹਿਸਾਬ 'ਚ ਗੀਤ ਲਿਖੇ ਨੇ ਹੈ ਨਾ। ਧੀਆਂ ਦੇ ਲਈ ਹੈ ਨਾ ਗੀਤ ਗਾਉਣ ਵਾਲਾ ਇਹੀ ਇੱਕ ਸਿੰਗਰ ਸੀਗਾ ਹੈ ਨਾ, ਜਿਹਨੇ ਧੀ ਲਈ ਗੀਤ ਗਾਏ ਨੇ ਹੈ ਨਾ, ਮੇਰੇ ਹਿਸਾਬ ਦੇ ਵਿੱਚ। ਅਤੇ ਬਾਕੀ ਆਪਾਂ ਨੂੰ ਵੀ ਚਾਹੀਦਾ ਕਿ ਅਰਦਾਸ ਕਰਨੀ, ਕਿਉਂਕਿ ਕਿਸੇ ਭੈਣ ਦੀ, ਕਿਸੇ ਵੀਰ ਦੀ ਜਾਂ ਕਿਸੇ ਵੀ ਮਾਂ ਦੀ, ਕਿਸੇ ਪਿਓ ਦੀ ਹੈ ਨਾ, ਕਿਸੇ ਦੀ ਤਾਂ ਅਰਦਾਸ ਕਬੂਲ ਹੋਊਗੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹੈ ਨਾ। ਵਾਹਿਗੁਰੂ ਕਿਸੇ ਦੀ ਅਰਦਾਸ ਸੁਣ ਕੇ ਅਤੇ ਵੀਰੇ ਨੂੰ ਜਲਦੀ ਠੀਕ ਕਰਨਗੇ। ਅਤੇ ਸਾਰੇ ਭੈਣ ਭਰਾ ਜ਼ਰੂਰ ਅਰਦਾਸ ਕਰਿਓ। ਅਤੇ ਮੈਂ ਵੀ ਹਮੇਸ਼ਾ ਸੁਬਾਹ ਸ਼ਾਮ ਜਦੋਂ ਵੀ ਪਾਠ ਕਰਦੀ ਹਾਂ, ਜੋਤ ਬੱਤੀ ਲਾਉਂਦੀ ਹਾਂ, ਤਾਂ ਮੈਂ ਵੀਰੇ ਲਈ ਜ਼ਰੂਰ ਅਰਦਾਸ ਕਰਦੀ ਹਾਂ। ਅਤੇ ਹਾਂਜੀ, ਲਓ ਜੀ, ਆਪਾਂ ਨਾ ਕੱਲ੍ਹ ਫਿਰ ਜਦੋਂ ਮੱਝਾਂ ਨੂੰ ਸੰਨੀ ਵਗੈਰਾ ਕਰਕੇ ਬੰਨ੍ਹਤਾ ਅਤੇ ਉਸ ਤੋਂ ਬਾਅਦ ਫਿਰ ਮੈਂ ਅੱਗੇ ਕੋਈ ਵੀ ਵਲੋਗ ਜਿਹੜਾ ਸ਼ੂਟ ਨਹੀਂ ਕੀਤਾ। ਅਤੇ ਫਿਰ ਹੁਣ ਇਹ ਅਗਲੇ ਦਿਨ ਦਾ ਸਵੇਰ ਦਾ ਟਾਈਮ ਆ ਜੀ। ਅਤੇ ਸਵੇਰ ਦੇ ਟਾਈਮ ਦੇ ਜਿਹੜੇ ਆਪਣੇ ਕੁਛ ਕੁ ਕੰਮਕਾਰ ਜਿਹੜੇ ਨੇ ਉਹ ਨਿਬੜ ਚੁੱਕੇ ਨੇ ਅਤੇ ਕੁਛ ਕੁ ਕੰਮਕਾਰ ਆਪਣੇ ਹਾਲੇ ਬਾਕੀ ਨੇ। ਅਤੇ ਮੈਂ ਲੱਗੀ ਸੀ ਝਾੜੂ ਲਗਾਉਣ, ਵਿਹੜਾ ਵਗੈਰਾ ਤਾਂ ਚਲੋ ਮੈਂ ਸੁੰਬਰ ਲਿਆ ਸੀ, ਜਾਣੀ ਕਿ ਬਾਹਰ ਝਾੜੂ ਲਗਾ ਲਿਆ ਸੀਗਾ, ਬਟ ਹੁਣ ਮੈਂ ਅੰਦਰ ਝਾੜੂ ਲਗਾਉਣ ਲੱਗੀ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਹੁਣ ਝਾੜੂ ਲਗਾ ਕੇ ਪਹਿਲਾਂ ਇੱਥੇ ਪੋਚਾ ਲਗਾਉਂਗੀ। ਉਸ ਤੋਂ ਬਾਅਦ ਫਿਰ ਮੇਰੇ ਕੱਪੜੇ ਜਿਹੜੇ ਉਹ ਮਸ਼ੀਨ ਦੇ ਵਿੱਚ ਮੈਂ ਪਾ ਰੱਖੇ ਨੇ, ਕੱਪੜੇ ਧੁੱਪ ਰਹੇ ਨੇ। ਅਤੇ ਫਿਰ ਮੈਂ ਜਿਵੇਂ ਰੋਟੀ ਵਗੈਰਾ ਬਣਾਉਂਗੀ ਸਵੇਰ ਦੀ। ਅਤੇ ਆਪਾਂ ਨਾ ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਲੋਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਅਤੇ ਬਾਕੀ ਰਾਜਵੀਰ ਵੀਰੇ ਲਈ ਅਰਦਾਸ ਜ਼ਰੂਰ ਕਰਿਓ। ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।